ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ
ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸਦਾ। ਜਿਵੇਂ ਵਾਸ਼ਨਾ ਫੁੱਲਾਂ ਦੇ ਵਿੱਚ ਵਸਦੀ,
ਰੱਬ ਤੇਰੇ ਅੰਦਰ ਵਸਦਾ। ਜਿਵੇਂ ਵਾਸ਼ਨਾ ਫੁੱਲਾਂ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ। ਜਿਵੇਂ ਵਾਸ਼ਨਾ ਫੁੱਲਾਂ ਵਿੱਚ ਵਸਦੀ, ਰੱਬ ਤੇਰੇ ਅੰਦਰ ਵਸੇ।
ਘਟਾਂ ਘਟਾਂ ਵਿੱਚ ਵਸਿਆ ਸੁਆਮੀ ਮੇਰਾ ਪਿਆਰਾ ਮੇਰਾ। ਉਹ ਘਟਾਂ ਘਟਾਂ ਵਿੱਚ ਵਸਿਆ ਸੁਆਮੀ ਮੇਰਾ ਪਿਆਰਾ ਮੇਰਾ।
ਘਟਾਂ ਘਟਾਂ ਵਿੱਚ ਵਸਿਆ ਸੁਆਮੀ ਮੇਰਾ ਪਿਆਰਾ ਮੇਰਾ। ਹਾਂ, ਘਟਾਂ ਘਟਾਂ ਵਿੱਚ ਵਸਿਆ ਸੁਆਮੀ
ਮੇਰਾ ਪਿਆਰਾ ਮੇਰਾ।
ਘਟਾਂ ਘਟਾਂ ਵਿੱਚ ਵਸਿਆ ਸੁਆਮੀ ਮੇਰਾ ਪਿਆਰਾ ਮੇਰਾ। ਘਟਾਂ ਘਟਾਂ ਵਿੱਚ ਵਸਿਆ ਸੁਆਮੀ ਮੇਰਾ ਪਿਆਰਾ ਮੇਰਾ।
ਸੋ ਭਾਈ, ਪਰਮਾਤਮਾ ਨੂੰ ਪ੍ਰਾਪਤ ਕਰਨ ਵਾਸਤੇ, ਉਹਦੇ ਤੱਕ ਪਹੁੰਚਣ ਵਾਸਤੇ ਇਹ ਮਨੁੱਖਾ ਜੀਵਨ ਮਿਲਿਆ ਹੈ। ਜੇ ਦੁਨਿਆਵੀ ਤੌਰ ਤੇ ਇੱਕ ਸਿੰਪਲ ਸਾਦੀ ਜਿਹੀ ਗੱਲ ਕਰੀਏ ਤੇ ਆਪਣੇ ਜੀਵਨ ਨੂੰ ਚਾਰ ਹਿੱਸਿਆਂ 'ਚ ਵੰਡ ਲਓ। ਪੱਚੀ ਪਰਸੈਂਟ ਆਮ ਲੋਕਾਂ ਲਈ, ਸੰਗਤ ਲਈ, ਜਨਤਾ ਲਈ ਸੇਵਾ ਕਰੋ। ਆਪਣੇ ਜੀਵਨ ਦਾ ਪੱਚੀ ਪਰਸੈਂਟ ਟਾਈਮ ਲੋਕ ਸੇਵਾ ਦੇ ਵਿੱਚ ਲਾ ਦਿਓ। ਪੱਚੀ ਪਰਸੈਂਟ ਹਿੱਸਾ ਆਪਣੇ ਪਰਿਵਾਰ ਲਈ, ਪੱਚੀ ਪਰਸੈਂਟ ਰੱਬ ਦੀ ਬੰਦਗੀ ਲਈ ਤੇ ਬਚਿਆ ਪੱਚੀ ਪਰਸੈਂਟ ਕਹਿੰਦੇ ਆਪਣੇ ਆਪ ਲਈ। ਆਪਣੇ ਆਪ ਲਈ ਜੀਣਾ ਸਿੱਖੋ। ਸਿੱਧੀ ਜਿਹੀ ਗੱਲ ਹੈ, ਕੋਈ ਬਹੁਤਾ ਔਖਾ ਮੈਥਡ, ਕੋਈ ਔਖਾ ਤਰੀਕਾ ਨਹੀਂ। ਪੱਚੀ ਪਰਸੈਂਟ ਆਪਣੇ ਆਪ ਲਈ ਜਿਉਣਾ ਸਿੱਖੋ, ਪੱਚੀ ਪਰਸੈਂਟ ਆਪਣੇ ਪਰਿਵਾਰ ਲਈ ਕੱਢੋ, ਪੱਚੀ ਪਰਸੈਂਟ ਆਮ ਸੰਗਤਾਂ ਲਈ, ਦੁਨੀਆ ਲਈ ਸੇਵਾ ਦੇ ਵਿੱਚ ਲਾ ਦਿਓ ਤੇ ਪੱਚੀ ਪਰਸੈਂਟ ਰੱਬ ਦੀ ਬੰਦਗੀ ਲਈ। ਕੋਈ ਔਖਾ ਨਹੀਂ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਜੇ ਦੁਨੀਆ ਦੇ ਵਿੱਚ ਸੇਵਾ ਕਰੇਗਾ, ਦਰਗਾਹ ਦੇ ਵਿੱਚ ਥਾਂ ਮਿਲੂ। ਕੇਵਲ ਆਪਣੇ ਤੱਕ ਨਾ ਸੀਮਤ ਰਹਿ ਜੀਂ।
ਤੂੰ ਸੇਵਾ ਕਰਨੀ ਹੈ, ਸਿਮਰਨ ਕਰਨਾ ਹੈ, ਭਲੇ ਦੇ ਕੰਮ ਕਰਨੇ ਆ, ਚੰਗਿਆਈ ਨੂੰ ਮਰਨ ਨਹੀਂ ਦੇਣਾ, ਚੰਗਿਆਈ ਨੂੰ ਖਤਮ ਨਹੀਂ ਹੋਣ ਦੇਣਾ। ਚੰਗਿਆਈ ਖਤਮ ਹੋਈ ਤੇ ਕਰਨ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਵੀ ਦੇਖਾ ਦੇਖੀ ਵਿਗੜ ਜਾਂਦੇ ਹਾਂ। ਸਾਨੂੰ ਇਹ ਲੱਗਦਾ ਵੀ ਇਹ ਦੁਨੀਆ ਬਹੁਤ ਮਾੜੀ ਹੈ, ਬੜਾ ਪਾਪ ਵੱਧ ਗਿਆ, ਕਲਯੁਗ ਵੱਧ ਗਿਆ। ਤੂੰ ਸਿਆਣਾ ਹੋ ਜਾ, ਤੂੰ ਗੁਰੂ ਵਾਲਾ ਹੋ ਜਾ, ਤੂੰ ਭਲੇ ਦੇ ਕੰਮ ਕਰਨ ਲੱਗ ਜਾ, ਤੂੰ ਈਰਖਾ, ਦਵੈਸ਼, ਨਿੰਦਿਆ, ਚੁਗਲੀ ਛੱਡ ਦੇ, ਤੂੰ ਦੇਵਤਾ ਬਣ ਜਾ। ਤੇ ਜਿਵੇਂ ਜਿਵੇਂ ਅਸੀਂ ਆਪਣੇ ਜੀਵਨ ਨੂੰ ਬਦਲਾਂਗੇ, ਉਵੇਂ ਉਵੇਂ ਸਮਾਜ ਬਦਲ ਜਾਵੇਗਾ।